ਤੁਸੀਂ ਸੁਣਦੇ ਹੋ ਕਿ ਨਹੀਂ? ਸਕੂਲ ਦਾ ਟਾਈਮ ਹੋ ਗਿਆ।
ਅੱਛਾ, ਆਓ Ballu, ਉੱਠਦਾ ਕਿ ਨਹੀਂ? ਤੇ ਆਵਾਂ ਉੱਠੀ ਜੂਤ ਫੇਰਾਂ, ਉੱਠ ਜਾ, ਸਵੇਰ ਹੋ ਗਈ ਐ। ਤੈਨੂੰ ਪਤਾ ਨਹੀਂ ਲੱਗਦਾ ਸਕੂਲ ਦਾ ਟਾਈਮ ਹੋ ਗਿਆ? ਉੱਠਦਾ ਮੇਰੇ ਸਾਲ ਦਾ ਨਹੀਂ ਉੱਠਦਾ। ਕੀ ਆਵੇ ਨੇ ਤੇ ਦਿਮਾਗ ਖਰਾਬ ਕੀਤਾ ਸਾਜਰੇ ਸਾਜਰੇ। ਐ ਨਹੀਂ ਕਿ ਉੱਠ ਕੇ ਵਗ ਜਾ ਸਕੂਲ ਨੂੰ। ਇਹਨੂੰ ਠਾ ਲਓ ਇਹਨੂੰ ਮਹਾਰਾਜੇ ਨੂੰ। ਮੇਰੇ ਸਾਲੇ ਦਾ ਹਜੇ ਵੀ ਨਹੀਂ ਬੋਲਦਾ ਭੋਂਗਲਾ, ਉੱਠ ਖੜ। ਗੁੱਡ ਮਾਰਨਿੰਗ ਬਾਪੂ ਨਾਥ ਜੀ, ਗੁੱਡ ਮਾਰਨਿੰਗ ਮੰਮੀ। ਉਹ ਮੇਰੀ ਗੱਲ ਸੁਣੋ ਓਏ, ਰੱਬ ਨੇ ਤੈਨੂੰ ਜ਼ਬਾਨ ਦਿੱਤੀ ਹੈ ਕਿ ਨਹੀਂ? ਮੈਂ ਡੂਢ ਘੰਟਾ ਹੋ ਗਿਆ ਕੁੱਤੇ ਵਾਂਗੂ ਭੌਂਕਦੇ ਨੂੰ, ਉਹ ਤੈਨੂੰ ਸ਼ਰਮ ਨਹੀਂ ਆਈ? ਬਾਲਾ ਚਾਂਬਲੇ ਵਿੱਚ ਤੇਰੀ ਜ਼ਬਾਨ ਹੈ ਨਹੀਂ, ਦੱਸ ਨਹੀਂ ਸਕਦਾ? ਉੱਠ ਗਿਆ। ਇਹ ਸਾਲੇ ਨੇ ਲਹੂ ਪੀਤਾ ਪਿਆ ਮੇਰਾ, ਲਹੂ ਨਹੀਂ ਪੀਤਾ ਪਿਆ।
ਨਾ ਤੁਸੀਂ ਵੀ ਬਸ ਕਰੋ, ਪਹਿਲੀ ਵਾਰ ਤਾਂ ਮੇਰੇ ਮੁੰਡੇ ਨੇ ਛੇਤੀ ਤਿਆਰ ਹੋ ਕੇ ਦਿਖਾਇਆ, ਉੱਤੋਂ ਤੁਸੀਂ ਕੁੱਤੇ ਵਾਂਗ ਭੌਂਕੀ ਜਾਂਦੇ ਹੋ। ਪੁੱਤ, ਰੋਟੀ ਖਾ ਲਾ।
ਨਹੀਂ ਮਾਤਾ, ਮੈਂ ਨਹੀਂ ਰੋਟੀ ਖਾਣੀ। ਨਾ, ਮੈਂ ਨਹੀਂ ਰੋਟੀ ਖਾਣੀ। ਹੁਣ ਕੰਜਰ ਦੇ ਨੇ ਰੋਟੀ ਕੀ ਖਾਣੀ ਆ, ਖਾ ਤਾਂ ਲਿਆ ਮੇਰਾ ਦਿਮਾਗ।
ਨਾ ਤੁਸੀਂ ਵੀ ਹੱਦ ਕਰਦੇ ਹੋ, ਨਾਲੇ Ballu ਨੂੰ ਪੰਦਰਾਂ ਸੌ ਰੁਪਏ ਦੇ ਦਿਓ।
ਨਾਲੇ ਆ ਆਪਾਂ ਕੀ ਪੰਦਰਾਂ ਸੌ ਹੈ? ਦਸ ਕੀ ਪੰਦਰਾਂ ਸੌ ਹੈ? ਨੋਟ ਦਰਖਤਾਂ ਤੇ ਉੱਗਦੇ ਆ ਹੈ? ਨਾ ਸਾਲੇ ਦਸ ਨਾ ਵੀਹ, ਸਿੱਧਾ ਪੰਦਰਾਂ ਸੌ ਹੈ। ਨਹੀਂ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ। ਬਾਂਦਰਲੈਂਡ ਕਿੱਥੇ ਜਾਣਾ ਵੀ ਪਤਾ ਨਹੀਂ ਸਾਲਾ ਕਿੱਥੇ ਇਹਨਾਂ ਨੇ ਘੁੰਮਣ ਜਾਣਾ ਬਾਂਦਰਲੈਂਡ। ਪੰਦਰਾਂ ਸੌ, ਪੰਦਰਾਂ ਸੌ ਨਾ ਪੰਦਰਾਂ। ਹਰੇਕ ਵਾਰ ਦਾ ਤੁਹਾਡਾ ਆਹੀ ਕੰਮ ਹੁੰਦਾ ਹੈ। ਮੈਨੂੰ ਨਹੀਂ ਪਤਾ, ਮੈਂ ਤਾਂ ਲੈ ਕੇ ਜਾਊਂ। ਮੰਮੀ, ਹਾਂ ਹਾਂ, ਦੱਸ ਦੱਸ ਕੀ ਮੰਮੀ, ਕੀ ਮੰਮੀ? ਹੁਣ ਜੇ ਮੰਮੀ ਮੰਮੀ ਕਰਿਆ, ਸਾਡੀ ਜ਼ਬਾਨ ਕੱਟ ਦੂੰ ਮੈਂ, ਉਰੀ ਕੱਟ ਦੂੰ। ਨਾ ਕੋਈ ਕੋਈ ਪੰਦਰਾਂ ਸੌ ਨਹੀਂ ਮਿਲਣਾ ਮੇਰੇ ਕੋਲ, ਕੋਈ ਪੰਦਰਾਂ ਸੌ ਨਹੀਂ। ਚੁੱਪ ਕਰਕੇ ਬਹਿ ਜਾ ਉਰੇ। ਇਹਨੇ ਲੈ ਕੇ ਜਾਣਾ ਪੰਦਰਾਂ ਸੌ। ਮੈਂ ਵੀ ਕਹਾ ਸਾਜਰੇ ਤਿਆਰ ਕਿਵੇਂ ਹੋ ਗਿਆ ਇਹ ਪੰਦਰਾਂ ਸੌ।
ਆ ਤੂੰ Ballu ਭੱਗ ਜਾ ਸਕੂਲ ਨੂੰ, ਇਹ ਇਹ ਤਾਂ ਇੱਕਣੇ ਸਿਰ ਚੜੇ ਰਹਿੰਦੇ ਆ। ਨਾਲੇ ਪੂਜਾ ਮੈਡਮ ਨੂੰ ਦੱਸ ਦੀ ਜਾ ਕੇ।
ਕੋਈ ਨਾ, ਮੈਂ ਵੀ ਦੱਸਦਾ ਪੂਜਾ ਮੈਡਮ ਨੂੰ ਜਾ ਕੇ, ਦੱਸੂ ਮੈਂ ਤਾਂ। ਕੁੜੀ ਆਵੇ ਤਾਂ ਕਿਤੇ ਪੂਜਾ ਮੈਡਮ ਨੂੰ ਸੱਚੀ ਉਹਨਾਂ ਦੱਸ ਦਵੇ। ਹਾਏ ਮੇਰੀ ਰੈਪੂਟੇਸ਼ਨ ਦਾ ਕੀ ਹੋ, ਹਾਏ ਮੇਰੀ ਪੂਜਾ, ਦੱਸੂ ਜਾ ਕੇ
ਇਹਨੂੰ ਸਾਲੇ ਨੂੰ ਰੋਕਦਾ। ਰੁਕ ਰੁਕ, ਕਰਦਾ ਕੋਈ ਹੀਲਾ।
ਤੁਸੀਂ ਸੁਣਦੇ ਹੋ? ਆ ਦੇ ਦਿਓ ਪੰਜ ਸੌ ਦੇ ਦਿਓ ਇਹਨੂੰ, ਮਾਰੋ ਮੱਥੇ ਸਾਲੇ ਦੇ, ਪੰਜ ਸੌ ਮਾਰੋ ਮੱਥੇ।
ਹਾਂਜੀ ਦੱਸੋ ਜੀ, ਦੇ ਦਵਾਂ ਪੰਜ ਸੌ ਰੁਪਇਆ ਕੱਢ ਕੇ?
ਆ ਦੇ ਦਿਓ ਪੰਜ ਸੌ ਦੇ ਦਿਓ।
ਪੰਜ ਸੌ ਬਸ ਪੰਜ ਸੌ?
ਪੰਜ ਸੌ ਹੀ ਆ, ਹੁਣ ਲੈਣਾ ਲੈ ਜਾ, ਨਹੀਂ ਮੋੜ ਦੇ, ਨਾ ਮੋੜ ਦੇ, ਲੈ ਕੇ ਜਾਣਾ ਲੈ ਜਾ, ਸਾਦਾ ਛਾਰ ਲਾ ਆਪਣਾ, ਸਾਨੂੰ ਨਹੀਂ ਪਤਾ।
ਹਾਂ ਨਾਲੇ ਵਗ ਜਾ ਹੁਣ ਤੂੰ, ਪੰਜ ਸੌ ਬਹੁਤ ਆ।
ਨਹੀਂ ਜੀ ਠੀਕ ਆ, thank you.
Mummy ਮੈਂ ਆ ਗਿਆ।
ਆ ਗਿਆ ਡੋਬ ਕੇ ਪੰਜ ਸੌ, ਪੀ ਲਿਆ ਲੋਕਾਂ ਦਾ ਮੂੰਹ ਤੇ। ਹੁਣ ਆਜੂ ਰਾਮ, ਦੱਸ ਮੈਨੂੰ ਆਜੂ ਰਾਮ। ਹੁਣ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਕੁੱਤੇ ਦੇ ਹਟਾ ਆ ਤੈਂ ਬਾਂਦਰਲੈਂਡ ਨਹਾਉਣ ਜਾਣਾ ਹੈ, ਮੇਰੇ ਸਾਲੇ ਦੀਆਂ ਲੱਤਾਂ ਵੱਢ ਦਿੰਦਾ, ਲੱਤਾਂ ਨਾ ਵੱਢ ਦਿੰਦਾ ਮੇਰੇ ਸਾਲੇ ਦੀਆਂ, ਜਾਣਾ ਇਹਨੇ ਨਹਾਉਣ।
ਨਾ ਮੈਨੂੰ ਦੱਸੋ ਤੁਸੀਂ ਕੀ ਮੇਰੇ ਭਾਈ ਦੀਆਂ ਲੱਤਾਂ ਪਿੱਛੇ ਪਏ ਹੋਏ ਹੋ? ਤੁਹਾਨੂੰ ਸ਼ਰਮ ਹੈਗੀ ਹੈ ਕੋਈ? ਨਾ ਕੋਈ ਰਿਸ਼ਤੇਦਾਰੀ ਛੱਡੀ ਹੈ ਕਿ ਨਹੀਂ?
ਤੂੰ ਚੁੱਪ ਕਰਦੀ ਹੈ ਕਿ ਨਹੀਂ? ਤੇਰੇ ਲਾਡਲੇ ਨੇ ਕੀ ਕਰਤੂਤ ਕਰੀ ਹੈ? ਝੂਠ ਬੋਲਿਆ ਮੈਨੂੰ। ਝੂਠ ਨਹੀਂ ਬੋਲਿਆ ਇਹ ਮੈਨੂੰ।
ਨਾ ਕੀ ਝੂਠ ਬੋਲਤਾ ਮੁੰਡੇ ਨੇ? ਉਹ ਤਾਂ ਕੁਝ ਬੋਲਿਆ ਵੀ ਨਹੀਂ ਵਿਚਾਰਾ, ਜਦੋਂ ਦਾ ਆਏ ਤੁਸੀਂ ਤੁਸੀਂ ਬੋਲਣ ਲੱਗਿਆ ਪਿਆ, ਸ਼ਰਮ ਕਰ ਲੈ ਕੋਈ।
ਅੱਛਾ, ਪੁੱਛ ਲੈ ਫਿਰ, ਕੀਤਾ ਸੀ ਮੈਂ ਪੂਜਾ ਨੂੰ phone. Mummy mummy daddy Pooja madam ਨਾਲ ਗੱਲ ਕਰਦਾ ਆ। ਹਾਂ, ਇਹੋ ਜੀ ਕੋਈ ਗੱਲ ਨਹੀਂ, ਮੈਂ ਸਾਲੇ ਦੇ ਰਖੜਾ ਮਾਰੂੰਗੀ ਆ ਕੇ।
ਮੰਮੀ ਮੰਮੀ ਨਾਲੇ ਗੱਲ ਕੋਈ ਹੋਰ ਆ, ਲਵਜੂ ਲਵਜੂ ਵਾਲੀ।
ਤੈਨੂੰ ਤਾਂ ਮੈਂ ਦੱਸਦਾ, ਰੁਕ ਸਾਲਾ ਕੁੱਤੇ ਦਾ ਹੱਡ।
ਹਾਏ ਓਏ ਰੱਬਾ, ਮੈਂ ਮਰ ਕਿਉਂ ਨਾ ਗਈ ਸੁਣਨ ਤੋਂ ਪਹਿਲਾਂ। ਹਾਏ ਮੇਰਾ ਘਰ ਉਜੜ ਗਿਆ, ਮੇਰਾ ਘਰ ਵਾਲਾ ਉਜੜ ਗਿਆ, ਹਾਏ ਵੇ ਹਾਏ। ਹੈਲੋ ਹੈਲੋ ਮੰਮੀ, ਮੇਰੇ ਨਾਲ ਧੋਖਾ ਹੋਇਆ ਹੈ। ਮੰਮੀ ਮੇਰੇ ਨਾਲ ਧੋਖਾ ਹੋਇਆ, ਹਾਏ ਮੈਂ ਲੁੱਟੀ ਗਈ।
ਓਏ ਨਹੀਂ ਓਏ।